ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਇਮਤਿਹਾਨ ਜੋ ਚੱਲ ਰਹੇ ਨੇ ਬੋਰਡ ਦੀਆਂ ਕਲਾਸਾਂ ਦੇ, 10ਵੀਂ 12ਵੀਂ ਕਲਾਸ ਦੇ ਵਿੱਚ ਵੱਖ-ਵੱਖ ਬੱਚਿਆਂ ਦੇ ਵੱਲੋਂ ਆਪਣੇ ਪੇਪਰ ਦਿੱਤੇ ਜਾ ਰਹੇ ਨੇ, ਪਰ ਅੱਜ ਇੱਕ ਗਣਿਤ ਦੇ ਪੇਪਰ ਦੇ ਵਿੱਚ ਇੱਕ ਲੜਕੇ ਨੇ ਆਪਣੇ ਉਸ ਪ੍ਰਸ਼ਨ ਦਾ ਉੱਤਰ ਦਿੱਤਾ ਹੈ। ਉਹ ਉੱਤਰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਗਣਿਤ ਦੇ ਪੇਪਰ ਵਿੱਚ ਜੋ ਉਸ ਟੀਚਰ ਨੇ ਉਹ ਗਣਿਤ ਦਾ ਪੇਪਰ ਚੈੱਕ ਕਰਨ ਲੱਗਿਆਂ ਉਹਨੂੰ ਵਾਇਰਲ ਕੀਤਾ ਹੈ ਸੋਸ਼ਲ ਮੀਡੀਆ 'ਤੇ, ਔਰ ਸੋਸ਼ਲ ਮੀਡੀਆ 'ਤੇ ਉਸ ਬੱਚੇ ਦਾ ਉੱਤਰ ਪੜ੍ਹਿਆ ਜਾ ਰਿਹਾ ਹੈ, ਜਿਸ ਨੂੰ ਹਰ ਕੋਈ ਸੁਣ ਕੇ ਹੈਰਾਨ ਹੋ ਰਿਹਾ ਕਿ ਉਸ ਬੱਚੇ ਦਾ ਇੰਨਾ ਦਿਮਾਗ ਕਿਵੇਂ, ਉਸ ਮੈਥ ਦੇ ਪੇਪਰ ਦੇ ਵਿੱਚ ਇੰਨਾ ਵੱਡਾ ਜਿਹੜਾ ਇਹ ਉੱਤਰ ਲਿਖਣ ਦਾ ਉਸ ਬੱਚੇ ਦੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਸੀ, ਜਦੋਂ ਉਹ ਮੈਥ ਦਾ ਪੇਪਰ ਸੀ ਅਤੇ ਉੱਤਰ ਉਹ ਲਿਖ ਰਿਹਾ ਸੀਗਾ, ਜਿਸ ਨੂੰ ਲੈ ਕੇ ਉਸ 'ਤੇ ਵਾਇਰਲ ਹੋ ਰਹੀ ਵੀਡੀਓ ਨੂੰ ਜਿਹੜਾ ਕਿ ਵੱਖ-ਵੱਖ ਯੂਜ਼ਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਹ ਬੱਚਾ ਦੇਸ਼ ਦਾ ਭਵਿੱਖ ਹੋ ਸਕਦਾ ਹੈ, ਇੱਕ ਨਾ ਇੱਕ ਦਿਨ ਉਹ ਬੱਚਾ ਬਹੁਤ ਵੱਡਾ ਸਾਇੰਟਿਸਟ ਹੋ ਸਕਦਾ ਹੈ, ਇੱਕ ਨਾ ਇੱਕ ਦਿਨ ਉਹ ਬੱਚਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ 'ਤੇ ਬੈਠ ਸਕਦਾ ਹੈ, ਜਿਸ ਦੇ ਦਿਮਾਗ ਦੇ ਵਿੱਚ ਇੰਨਾ ਕੁਝ ਆਇਆ ਹੈ। ਸੋ ਕੀ ਲਿਖਿਆ ਹੈ? ਸਕੂਲ ਜਾਂ ਕਾਲਜਾਂ ਨੂੰ ਦੇਖਿਆ ਜਾਵੇ ਤਾਂ ਤੁਹਾਨੂੰ ਦੋ ਤਰ੍ਹਾਂ ਦੇ ਵਿਦਿਆਰਥੀ ਦੇਖਣ ਨੂੰ ਮਿਲਦੇ ਨੇ। ਕੁਝ ਲੋਕ ਜਿਹੜੇ ਉਹ ਬੱਚੇ ਹੁੰਦੇ ਹਨ ਜੋ ਲੈਕਚਰਰ ਜਾਂ ਅਧਿਆਪਕਾਂ ਨੂੰ ਧਿਆਨ ਨਾਲ ਸੁਣਦੇ ਹਨ, ਅਤੇ ਕੁਝ ਅਜਿਹੇ ਬੱਚੇ ਹੁੰਦੇ ਨੇ ਜੋ ਅਧਿਆਪਕਾਂ ਨੂੰ, ਲੈਕਚਰਰਾਂ ਨੂੰ ਧਿਆਨ ਨਾਲ ਨਹੀਂ ਸੁਣਦੇ, ਸਿਰਫ ਆਪਣਾ ਟਾਈਮ ਪਾਸ ਕਰਦੇ ਨੇ ਸਕੂਲਾਂ ਕਾਲਜਾਂ ਦੇ ਵਿੱਚ ਬੈਂਚਾਂ 'ਤੇ ਬੈਠ ਕੇ, ਔਰ ਉਹਨਾਂ ਦੇ ਉੱਪਰੋਂ ਹੀ ਸਾਰੇ ਲੈਕਚਰ ਲੰਘ ਜਾਂਦੇ ਨੇ। ਜਦੋਂ ਅਧਿਆਪਕ ਸਕੂਲ ਦੇ ਕਲਾਸ ਵਿੱਚ ਪੜ੍ਹਾਉਂਦੇ ਹੁੰਦੇ ਨੇ ਕਲਾਸਰੂਮ ਵਿੱਚ, ਤਾਂ ਬੱਚੇ ਆਪਣੇ ਬੈਠ ਕੇ ਸ਼ਰਾਰਤਾਂ ਕਰੀ ਜਾਂਦੇ ਨੇ। ਉਸੇ ਵਕਤ ਇੱਕ ਬੱਚੇ ਨੇ ਕਿਤੇ ਉਹ ਜਿਹੜਾ ਲੈਕਚਰ ਸੁਣਿਆ ਸੀ ਔਰ ਉਸ ਦੇ ਜਵਾਬ ਦੇ ਵਿੱਚ ਜੋ ਪੇਪਰ ਦੇ ਵਿੱਚ ਉਹਨਾਂ ਨੇ ਲਿਖਿਆ ਹੈ। ਸੋ ਕੁਝ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਬਿਲਕੁਲ ਧਿਆਨ ਨਹੀਂ ਹੁੰਦਾ ਅਤੇ ਕੁਝ ਬੱਚਿਆਂ ਦਾ ਬਿਲਕੁਲ ਜਿਹੜਾ ਕਿ ਪੜ੍ਹਾਈ ਵਾਲੇ ਪਾਸੇ ਹੀ ਲਗਨ ਹੁੰਦੀ ਹੈ। ਅਜਿਹੇ ਵਿਦਿਆਰਥੀਆਂ ਦੀ ਕ੍ਰੀਏਟੀਵਿਟੀ ਅਤੇ ਪਰਿਭਾਸ਼ਾ ਪ੍ਰੀਖਿਆ ਦੇ ਦੌਰਾਨ ਦੇਖੀ ਜਾਂਦੀ ਹੈ, ਜਦੋਂ ਪ੍ਰੀਖਿਆਵਾਂ ਹੁੰਦੀਆਂ ਨੇ ਬੋਰਡ ਦੇ ਵਿੱਚ, ਕਿ ਉਹਨਾਂ ਨੇ ਪੂਰੇ ਸਾਲ ਦੇ ਵਿੱਚ ਕੀ ਸਿੱਖਿਆ ਹੈ ਅਤੇ ਕੀ ਉਹਨਾਂ ਨੇ ਇਸ ਦੇ ਉੱਪਰ ਜਿਹੜਾ ਆਪਣਾ ਅੱਗੇ ਪ੍ਰਤੀਕਰਮ ਦੇਣਾ ਹੈ। ਸੋ ਜੋ ਸੋਸ਼ਲ ਮੀਡੀਆ 'ਤੇ ਉਹ ਵੀਡੀਓ ਵਾਇਰਲ ਹੋਈ ਹੈ, ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਵਿਦਿਆਰਥੀ ਚੰਗੀ ਤਰ੍ਹਾਂ ਪੜ੍ਹੇ ਹਨ, ਪ੍ਰੀਖਿਆ ਦੇਣ ਆਉਂਦੇ ਹਨ ਅਤੇ ਅਧਿਆਪਕ ਨੂੰ ਪੇਪਰ ਚੈੱਕ ਕਰਨ ਵਿੱਚ ਵੀ ਬਹੁਤ ਮਜ਼ਾ ਆਉਂਦਾ ਹੈ, ਪਰ ਕਈ ਵਾਰ ਅਜਿਹੇ ਵਿਦਿਆਰਥੀ ਵੀ ਮਿਲ ਜਾਂਦੇ ਹਨ ਜੋ ਤੁਹਾਡੇ ਹੋਸ਼ ਉਡਾ ਦਿੰਦੇ ਹਨ।
ਅਜਿਹਾ ਹੀ ਇੱਕ ਅਧਿਆਪਕ ਨਾਲ ਹੋਇਆ ਜੋ ਗਣਿਤ ਦੀ ਕਾਪੀ ਚੈੱਕ ਕਰ ਰਿਹਾ ਸੀ। ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕੋਈ ਗਣਿਤ ਦਾ ਪੇਪਰ ਵਿੱਚ ਇਸ ਤਰ੍ਹਾਂ ਕੁਝ ਲਿਖ ਸਕਦਾ ਹੈ, ਜਿਵੇਂ ਇਸ ਬੱਚੇ ਨੇ ਲਿਖਿਆ ਹੈ। ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਉੱਤਰ ਪੱਤਰੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੜਕੇ ਨੇ ਉੱਤਰ ਪੱਤਰੀ ਦੇ ਮੁੱਢਲੇ ਵੇਰਵੇ ਭਰ ਦਿੱਤੇ ਹਨ। ਇਸ ਤੋਂ ਬਾਅਦ ਉਹ ਸਵਾਲ ਨੰਬਰ 4 ਵੀ ਲਿਖਦਾ ਹੈ, ਪਰ ਜਵਾਬ ਵਿੱਚ ਇਸ ਨੂੰ ਹੱਲ ਨਹੀਂ ਕਰਦਾ। ਇਸ ਦੀ ਬਜਾਏ ਉਹ ਲਿਖਦਾ ਕਿ ਮੈਨੂੰ ਜਵਾਬ ਨਹੀਂ ਪਤਾ, ਮੈਨੂੰ ਇਸ ਦਾ ਅੰਕ ਨਹੀਂ ਆਉਂਦਾ, ਮੈਨੂੰ ਹੱਲ ਨਹੀਂ ਆਉਂਦਾ, ਤਾਂ ਕੀ ਮੰਗਦੇ ਹੋ? ਉਹ ਲਿਖਦਾ ਫੈਂਟਾ ਫੈਂਟਾ, ਅਸੀਂ ਮੰਗਦੇ ਆ ਫੈਂਟਾ ਫੈਂਟਾ। ਇਸ ਜਵਾਬ ਨੂੰ ਦੇਖ ਕੇ ਕੋਈ ਵੀ ਹੱਸ ਪਵੇਗਾ। ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇਗਾ ਕਿ ਕੋਈ ਗਣਿਤ ਦੇ ਪੇਪਰ ਵਿੱਚ ਇਹ ਜਵਾਬ ਲਿਖ ਸਕਦਾ ਹੈ, ਪਰ ਉਹ ਵਿਦਿਆਰਥੀ ਨੇ ਆਪਣਾ ਅਜਿਹਾ ਜਵਾਬ ਲਿਖ ਕੇ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰਤਾ ਹੈ, ਜੋ ਕਿ ਉਸ ਵਿਦਿਆਰਥੀ ਨੇ ਆਪਣੇ ਜਵਾਬ ਦੇ ਵਿੱਚ ਗਣਿਤ ਦੇ ਪੇਪਰ ਵਿੱਚ ਅਜਿਹਾ ਕਿਉਂ ਲਿਖਿਆ ਹੈ, ਕਿਉਂਕਿ ਹੁਣ ਅਧਿਆਪਕ ਦੇ ਵੱਲੋਂ ਵੀ ਉਸ ਨੂੰ ਦਫ਼ਤਰ ਵਿੱਚ ਬੁਲਾਇਆ ਜਾਵੇਗਾ, ਜੋ ਅਧਿਆਪਕ ਨੇ ਵੀ ਉਸ ਨੂੰ ਕਿਹਾ ਕਿ ਇੱਕ ਵਾਰੀ ਮੈਨੂੰ ਦਫ਼ਤਰ 'ਚ ਆ ਕੇ ਮਿਲ ਕਿ ਇਹ ਜਿਹੜਾ ਕਿ ਤੁਸੀਂ ਅਧਿਆਪਕ ਮੈਥ ਦੇ ਸਵਾਲ ਦਾ ਜਿਹੜਾ ਉੱਤਰ ਦਿੱਤਾ ਹੈ, ਇਸ ਦਾ ਕੀ ਮਤਲਬ ਹੈ। ਸੋ ਅਧਿਆਪਕ ਨੂੰ ਵੀ ਉਸ ਸਵਾਲ ਦੇ ਮਤਲਬ ਦਾ ਜਿਹੜਾ ਕਿ ਆਨਸਰ ਦਾ ਪਤਾ ਨਹੀਂ ਲੱਗ ਰਿਹਾ। ਇਸ ਬਾਰੇ ਹੁਣ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਬੋਰਡ ਦੇ ਪੇਪਰ ਦੇ ਵਿੱਚ ਉਸ ਬੱਚੇ ਦਾ ਲਿਖੇ ਹੋਏ ਉੱਤਰ ਦੀ।